ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਕੋਈ ਵੀ ਅਪਰਾਧੀ ਅਪਰਾਧ ਕਰਕੇ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਵੀ ਨਾ ਜਾ ਸਕੇ, ਉਸੇ ਨੀਤੀ 'ਚ patiala ਪੁਲਿਸ ਨੇ ਅੱਜ ਇਸ ਜਿਹੜਾ ਐਨਕਾਊਂਟਰ ਆ, ਇਹਨੂੰ ਅੰਜਾਮ ਦਿੱਤਾ। ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ ਜਿਹੜਾ ਇੱਕ ਗੈਂਗਸਟਰ ਫ੍ਰੀ ਅਤੇ ਕ੍ਰਿਮੀਨਲ ਫ੍ਰੀ ਪੰਜਾਬ ਦਾ ਜਿਹੜਾ ਟੀਚਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਦਿੱਤਾ ਆ, ਉਹਦੇ ਮੁਤੱਲਕ patiala ਪੁਲਿਸ ਨੂੰ ਅੱਜ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ। ਐਸਪੀ ਸਿਟੀ ਸਰਫਰਾਜ਼ ਆਲਮ ਤੇ ਇੰਚਾਰਜ ਸੀਆਈਏ patiala ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮ, ਜਿਹੜੀ ਇੱਕ ਕੁਖਿਆਤ ਅਪਰਾਧੀ ਦੇ ਮਗਰ ਲੱਗੀ ਹੋਈ ਸੀ, ਜਦੋਂ ਖੇੜਾ ਜੱਟਾਂ ਪਿੰਡ ਦੇ ਨੇੜੇ ਇਹ ਜਿਹੜਾ ਅਪਰਾਧੀ ਆ ਮਲਕੀਤ ਸਿੰਘ ਉਰਫ ਚਿੱਟਾ, ਇਹਦੇ ਤੇ ਕਈ ਮੁਕੱਦਮੇ ਕਤਲ ਦੇ, ਇਰਾਦਾ ਕਤਲ ਦੇ, ਲੁੱਟਾਂ ਖੋਹਾਂ ਦੇ ਇਹਦੇ ਤੇ ਦਰਜ ਨੇ। ਐਂਡ ਇਹਨੂੰ ਸੀਆਈਏ patiala ਦੀ ਟੀਮ ਨੇ ਜਦੋਂ ਇਹਦਾ ਪਿੱਛਾ ਕਰਦੇ ਹੋਏ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਤੇ ਤਿੰਨ ਗੋਲੀਆਂ ਚਲਾਈਆਂ। ਪੁਲਿਸ ਪਾਰਟੀ ਜਿਹੜੀ ਕਿ ਜਵਾਬੀ ਫਾਇਰ 'ਚ ਪੁਲਿਸ ਪਾਰਟੀ ਨੇ ਚਾਰ ਤੋਂ ਪੰਜ ਰੌਂਡ ਫਾਇਰ ਕੀਤੇ, ਜਿਨ੍ਹਾਂ ਚੋਂ ਇੱਕ ਗੋਲੀ ਇਹਦੀ ਨੀ ਕੈਪ 'ਚ, ਲੱਤ 'ਚ ਵੀ ਵੱਜੀ। ਐਂਡ ਇਮੀਡੀਏਟਲੀ ਇਹਨੂੰ ਰਾਉਂਡ ਅਪ ਕਰਕੇ ਤੇ ਹਸਪੀਟਲ 'ਚ ਫॉर ਟ੍ਰੀਟਮੈਂਟ ਭੇਜਿਆ ਗਿਆ। ਜਿਵੇਂ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਕੋਈ ਵੀ ਅਪਰਾਧੀ ਅਪਰਾਧ ਕਰਕੇ ਇੱਕ ਚੌਂਕ ਤੋਂ ਦੂਜੇ ਚੌਂਕ ਤੱਕ ਵੀ ਨਾ ਜਾ ਸਕੇ, ਉਸੇ ਨੀਤੀ 'ਚ patiala ਪੁਲਿਸ ਨੇ ਅੱਜ ਇਸ ਜਿਹੜਾ ਐਨਕਾਊਂਟਰ ਆ, ਇਹਨੂੰ ਅੰਜਾਮ ਦਿੱਤਾ। ਤੇ ਅਸੀਂ ਗੈਂਗਸਟਰ ਅਤੇ ਕ੍ਰਿਮੀਨਲ ਫ੍ਰੀ ਪਟਿਆਲੇ ਲਈ ਕਮਿਟਡ ਹੈਗੇ ਆ ਤੇ ਮੈਂ ਸਾਰੇ ਗੈਂਗਸਟਰਸ ਨੂੰ ਅਤੇ ਕ੍ਰਿਮੀਨਲਸ ਨੂੰ ਇਹ ਸਖਤ ਸੁਨੇਹਾ ਦੇਣਾ ਚਾਹੁੰਦਾ ਆ ਕਿ ਜੇਕਰ ਪਟਿਆਲੇ 'ਚ ਕਿਸੇ ਨੇ ਕੋਈ ਵੀ ਵਾਰਦਾਤ ਕੀਤੀ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕੱਲੇ ਸੀ ਜਾਂ ਨਾਲ ਵੀ ਸੀ ਜੀ ਕੋਈ?
ਸਰ ਸਰ ਇਹਦੇ ਨਾਲ ਕੌਣ ਸੀਗਾ, ਕੀ ਸੀਗਾ?
ਸਰ, ਕੱਲੇ ਸੀਗੇ? ਸਰ, ਕੱਲੇ ਸੀ ਜੀ ਇਹ ਜਾਂ ਨਾਲ?
ਇਹ ਇਹ ਮੋਟਰਸਾਈਕਲ ਤੇ ਇਕੱਲਾ ਸੀ ਜੀ ਐਂਡ ਇਹਨੇ ਤਿੰਨ ਰੌਂਡ ਫਾਇਰ ਕੀਤੇ ਪੁਲਿਸ ਪਾਰਟੀ ਤੇ, ਤੇ ਪੁਲਿਸ ਪਾਰਟੀ ਨੇ ਜਦੋਂ ਰਿਟੈਲੀਏਟ ਕੀਤਾ ਤੇ ਇਹਨੂੰ ਗੋਲੀ ਲੱਗੀ ਆ ਐਂਡ ਇਹਦੇ ਤੋਂ ਇੱਕ ਪਿਸਟਲ ਵੀ ਬਰਾਮਦ ਹੋਇਆ ਆ।
ਇਹਦਾ ਬੈਕਗ੍ਰਾਉਂਡ ਕੀ ਸੀਗਾ ਸਰ, ਕੁਝ ਬੈਕਗ੍ਰਾਉਂਡ?
ਇਹ ਇੱਕ ਹਾਰਡਕੋਰ ਕ੍ਰਿਮੀਨਲ ਆ ਜੀ। ਇਹਦੇ ਉੱਪਰ ਕਤਲ ਦੇ, ਇਰਾਦਾ ਕਤਲ ਦੇ, ਇਨਕਲੂਡਿੰਗ ਤ੍ਰਿਪੜੀ 'ਚ ਜਿਹੜਾ ਇੱਕ ਲੇਟੈਸਟ ਮਰਡਰ ਹੋਇਆ ਸੀ, ਉਹਦੇ 'ਚ ਵੀ ਇਹ ਸਾਨੂੰ ਵਾਂਟਡ ਸੀਗਾ। ਇੱਕ ਜਿਹੜੀ ਦੋ ਐਫ ਆਈ ਆਰਾਂ ਇਰਾਦਾ ਕਤਲ ਦੀਆਂ ਨੇ, ਉਹਦੇ 'ਚ ਵੀ ਇਹ ਵਾਂਟਡ ਸੀਗਾ। ਤੇ ਇਹਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਤੇ ਗੋਲੀਆਂ ਚਲਾਈਆਂ ਤੇ ਪੁਲਿਸ ਪਾਰਟੀ ਨੇ ਬੜੀ ਹੀ ਦਲੇਰੀ ਨਾਲ ਮੌਕੇ ਤੇ ਰਿਟੈਲੀਏਟਰੀ ਫਾਇਰ ਕਰਕੇ ਇਹਨੂੰ ਜਿਹੜਾ ਆ ਅਰੈਸਟ ਕੀਤਾ।
ਸਰ, ਕਿਸੇ ਗੈਂਗ ਨਾਲ ਵੀ ਰਿਲੇਟ ਹੈ ਜੀ ਇਹ?
ਸਰ, ਮੌਕੇ ਤੋਂ ਕੀ ਕੀ ਕੁਝ ਬਰਾਮਦ ਹੋਇਆ ਜੀ? ਇਹਦਾ ਕੀ ਬਰਾਮਦ ਕੀ ਕੁਝ ਹੋਇਆ?
ਗੈਂਗ ਨਾਲ ਵੀ ਕਿਸੇ ਨਾਲ ਤਾਲੁਕ?
ਇਹ ਇਹ ਐਸਕੇ ਖਰੋੜ ਗੈਂਗ ਨਾਲ ਇਹਦਾ ਸੰਬੰਧ ਹੈਗਾ ਆ ਤੇ ਮੌਕੇ ਤੋਂ ਜਿਹੜੀ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਜਿਹੜਾ ਪਿਸਟਲ ਇਹਨੇ ਪੁਲਿਸ ਪਾਰਟੀ ਤੇ ਫਾਇਰ ਕਰਨ ਲਈ ਵਰਤਿਆ, ਉਹ ਵੀ ਬਰਾਮਦ ਹੋਇਆ ਤੇ ਛੇ ਜਿੰਦਾ ਰੌਂਦ ਵੀ ਬਰਾਮਦ ਹੋਏ ਹੈ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।